ਅੱਛਾ, ਬਾਹਰ ਖਿਆਲ ਰੱਖੀਂ, ਝਪਟ ਮਾਰ ਕੇ ਲੈ ਜਾਂਦੇ ਨੇ ਫੋਨ। ਉਹ ਖਿਆਲ ਰੱਖੀਂ, ਖਿਆਲ। ਉਹ ਰੁਕ ਜਾ ਹਜੇ, ਸਦਰ ਬਾਜ਼ਾਰ ਰੁਕੂਗੀ। ਹਾਂ, ਰੁਕੂਗੀ ਰੁਕੂਗੀ, ਕੋਈ ਨਾ, ਆਪਾਂ ਨੂੰ ਛੱਡ ਕੇ ਜਾਊਗੀ। ਤੋਂ ਕੀ ਹਾਲ ਚਾਲ ਆ? ਅੱਜ ਅਸੀਂ ਚੱਲੇ ਹਾਂ ਦਿੱਲੀ ਨੂੰ ਤੇ ਹੁਣ ਭਾਈ ਅਸੀਂ ਲੱਗੇ ਆ ਲੈਣ ਟਿਕਟਾਂ ਵੀ ਇੱਕ ਬੰਦਾ, ਆਮ ਬੰਦਾ ਵੀ ਕਿੰਨੇ ਖਰਚੇ ਤੇ ਪਹੁੰਚ ਸਕਦਾ ਘੱਟੋ ਘੱਟ। ਅਸੀਂ ਉਹ ਚੀਜ਼ਾਂ ਅੱਜ ਦੇਖਦੇ ਹਾਂ ਤੇ ਦਿੱਲੀ ਦੀ ਟਿਕਟ ਲੈ ਕੇ ਤੇ ਆਪਾਂ ਟਿਕਟ ਲੈ ਲਈ ਆ। ਟਿਕਟ ਮਿਲ ਗਈ ਇੱਕ ਸੌ ਤੀਹ ਰੁਪਏ ਦੀ। ਰੇਲ ਗੱਡੀਆਂ ਨੂੰ ਹੈਗਾ ਸਰਬੱਤ ਦਾ ਭਲਾ। ਬਸ ਆਪਾਂ ਨੂੰ ਰੇਟ ਟ੍ਰੇਨ ਵਧੀਆ ਮਿਲ ਗਈ, ਸਰਬੱਤ ਦਾ ਭਲਾ। ਤੇ ਕਹਿੰਦੇ ਛੇ ਵਜੇ ਚੱਲਣੀ ਆ ਤੇ ਆਪਾਂ ਹੁਣ ਬੈਠੇ ਆ ਟ੍ਰੇਨ ਦੇ ਵਿੱਚ ਚੱਲ ਕੇ। ਕੋਲ ਦੀ ਮਗਰ ਦੀ ਆਏ ਸੀਗੇ, ਟਿਕਟ ਲੈ ਕੇ ਹੁਣ ਚੜ੍ਹ ਗਏ ਆ। ਖੜੀ ਆ ਮਾਲ ਗੱਡੀ ਤੇ ਚੱਲਦੇ ਆ ਉੱਪਰ। ਗਾਹਾਂ ਪੁਲਿਸ ਵਾਲੇ ਉੱਪਰ ਚੈਕਿੰਗ ਕਰਨ ਲੱਗੇ ਹੋਏ ਨੇ ਵੀ ਦੇਖਦੇ ਨੇ, ਚੈਕਿੰਗ ਚੂਕਿੰਗ ਕਰਕੇ ਅੱਗੇ ਭੇਜਦੇ ਆ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਆ। ਪੁਲਿਸ ਵਾਲਿਆਂ ਚੈਕਿੰਗ ਕਰ ਲਈ ਆ। ਉੱਪਰ ਵਧੀਆ ਸਫਾਈ ਕੀਤੀ ਆ। ਪਹੁੰਚ ਗਏ
ਪਲੇਟਫਾਰਮ ਤੇ ਪਹੁੰਚ ਗਏ, ਇੱਥੇ ਆ ਗਏ ਛੇ ਸੱਤ।
ਜਾਣਾ ਵਾ ਚਾਰ ਜਾਂ ਪੰਜ
ਇਹ ਤੋਂ ਅਗਲਾ ਹੋਊਗਾ ਚਾਰ ਪੰਜ ਦਾ।
ਆ ਆ ਗਿਆ ਮੂਹਰੇ ਚਾਰ ਨੰਬਰ, ਪੰਜ ਨੰਬਰ। ਹੁਣ ਆਪਾਂ ਜਿੱਧਰ ਮਰਜ਼ੀ ਉਤਰ ਜਾਈਏ, ਅੱਗੇ ਜਾ ਕੇ ਦੇਖਦੇ ਆਪਾਂ।
ਆਹ ਆ ਗਿਆ ਚਾਰ ਪੰਜ ਹੈ। ਆ ਗਏ ਚਾਰ ਪੰਜ, ਇੱਧਰ ਹੀ ਉਤਰੀਏ।
ਹਾਂ, ਇੱਧਰ ਹੀ ਆਪਾਂ ਚੱਲਦੇ ਹਾਂ।
ਹੂੰ।
ਬਾਕੀ ਹਜੇ ਆਪਣੇ ਕੋਲ ਨਾ ਪੰਜ ਵਜੇ ਆ, ਛੇ ਵਜੇ ਟ੍ਰੇਨ ਆਉਣੀ ਆ।
ਇਹ ਤਾਂ ਹੈਗਾ ਹੀ ਆ, ਛੇ ਵਜੇ ਤੋਂ ਟ੍ਰੇਨ ਆਉਂਦੀ ਆ ਜਾਥੀ।
ਆ ਮੈਨੂੰ ਨਾ ਵੱਧ ਤੋਂ ਵੱਧ ਦੋ ਸਾਲ ਹੋ ਗਏ, ਮੈਂ ਨਾ ਦਿੱਲੀ ਦੋ ਸਾਲ ਬਾਅਦ ਚੱਲਿਆ।
ਅੱਛਾ।
ਤੇ ਸਰਪ੍ਰਾਈਜ਼ ਆਪਾਂ ਇੱਕ ਵੀਡੀਓ ਦੇ ਐਂਡ ਤੇ ਪਤਾ ਕੀ ਦੇਣਾ?
ਹਾਂ।
ਉਹ ਐਂਡ ਤੇ ਹੀ ਦੱਸਾਂਗੇ। ਬਾਕੀ ਉਹ ਰਾਜਸਥਾਨ ਵੀ ਸੀਗਾ ਸਰਪ੍ਰਾਈਜ਼, ਪਰ ਉੱਥੇ ਅਸੀਂ ਦੱਸ ਨਹੀਂ ਸਕੇ, ਹੁਣ ਦਿੱਲੀ ਜਾ ਕੇ ਦੱਸਾਂਗੇ।
ਇੱਥੇ ਵੀ। ਦੱਸਾਂਗੇ, ਇਹ ਤਾਂ ਹੈ।
ਜਿਹੜੇ ਸਾਡੇ ਨਾਲ ਸਾਥੀ ਗਏ ਸੀ ਉਹਨਾਂ ਨੂੰ ਤਾਂ ਪਤਾ ਹੀ ਆ ਵੀ ਸਰਪ੍ਰਾਈਜ਼ ਕੀ ਹੋ ਸਕਦਾ ਦਿੱਲੀ, ਹਨਾ?
ਕੀ ਹੋ ਸਕਦਾ ਵਾ।
ਤੇ ਇੱਕ ਗੱਲ ਹੋਰ, ਪ੍ਰੀਤ ਵੀਰੇ ਨੂੰ ਪੱਕਾ ਪਤਾ ਹੋਣਾ ਵੀ ਕੀ ਸਰਪ੍ਰਾਈਜ਼ ਆ, ਉਹ ਤਾਂ ਮੈਸੇਜ ਵੀ ਕਰੂ, ਦੇਖ ਲਿਓ।
ਪ੍ਰੀਤ ਵੀਰ, ਅਸੀਂ ਚੱਲੇ ਆ ਦਿੱਲੀ ਹੀ, ਤੈਨੂੰ ਬਗੈਰ ਦੱਸੇ। ਠੀਕ ਆ।
ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ ਤੇ ਆ ਗਈ ਭਾਈ ਟ੍ਰੇਨ ਸਰਬੱਤ ਦਾ ਭਲਾ। ਟ੍ਰੇਨ ਦਾ ਨਾਮ ਹੈਗਾ ਸਰਬੱਤ ਦਾ ਭਲਾ। ਸਹੀ ਆ ਗਈ ਵੀ ਛੇ ਵਜੇ ਨੂੰ ਇਹ। ਹੁਣ ਆਪਾਂ ਇਹਦੇ ਵਿੱਚ ਚੜ੍ਹੀਏ ਤੇ ਇਹਦਾ ਸਫ਼ਰ ਦੇਖੀਏ ਵੀ ਇੱਕ ਸੌ ਤੀਹ ਦੇ ਵਿੱਚ ਆਪਾਂ ਸਫ਼ਰ ਕਿੰਨਾ ਕੁ ਵਧੀਆ ਕਰ ਸਕਦੇ ਹਾਂ। ਚਲੋ ਆਪਾਂ ਅੱਗੇ ਡੱਬੇ 'ਚ ਚੱਲਦੇ ਹਾਂ, ਫੇਰ ਤੁਹਾਨੂੰ ਦੱਸਦੇ ਹਾਂ ਜੀ। ਇੱਕ ਸੌ ਤੀਹ ਵਾਲੀ ਵੀ ਟਿਕਟ ਲੈ ਕੇ ਚੜ੍ਹ ਤਾਂ ਗਏ ਆ, ਪਰ ਅੱਜ ਭੀੜ ਬਾਹਲੀ ਹੋਣੀ ਕਰਕੇ ਕਿਸੇ ਪਾਸੇ ਸੀਟ ਨਹੀਂ ਮਿਲੀ ਹੈਗੀ ਤੇ ਮੂਹਰਲੇ ਪਾਸੇ ਬੈਠ ਗਏ ਸੀਗੇ, ਜਾਨੂੰ ਉਹ ਜਿਹਨਾਂ ਦੀ ਸੈੱਟ ਸੀਟ ਬੁੱਕ ਸੀਗੀ ਉਹ ਆ ਗਏ। ਉਹ ਕਹਿੰਦੇ ਭਈ ਇਹ ਤਾਂ ਸਾਡਾ ਨੰਬਰ ਆ। ਉਹ ਤਾਂ ਇੱਕ ਸੌ ਤੀਹ ਚ ਵੀ ਆ ਸਕਦਾ ਸੀਗਾ, ਪਰ ਨਹੀਂ, ਬੁੱਕ ਕਰਾ ਕੇ ਜਾਵੇ। ਸੌ ਪੰਜਾਹ ਦੋ ਸੌ ਵੱਧ ਲੱਗ ਜਾਵੇ ਠੀਕ ਆ, ਪਰ ਬੰਦਾ ਆਪਦੀ ਸੀਟ ਤੇ ਬੈਠ ਕੇ ਆਉਂਦਾ ਵਾ। ਇੱਥੇ ਤਾਂ ਹੁਣ ਥੋੜੀ ਜਿਹੀ ਖੱਜਲ ਖੁਆਰੀ ਆ, ਬੈਠੇ ਆ ਖੜੇ ਆ। ਤੇ ਇੱਧਰ ਜੱਸਾ ਵੀਰ ਖੜਾ ਵਾ ਤੇ
ਬਸ ਠੀਕ ਆ ਵੀਰੇ।
<laughs> ਵੀ ਅੱਜ ਖੜ ਕੇ ਜਾਣਾ ਪੈ ਗਿਆ ਹੈ।
ਸਹੀ ਗੱਲ ਆ।
ਤਾਂ ਭੀੜ ਜ਼ਿਆਦੇ ਆ ਨਾ।
ਹਾਂ, ਮੈਂ ਇਹੀ ਕਹਿਣਾ ਚਾਹੁੰਦਾ ਸੀਗਾ ਵੀ ਆਪਾਂ ਜਿਹੜਾ ਆਪਾਂ ਬੰਦਿਆਂ ਨੂੰ ਦਿਖਾਉਣਾ ਸੀ ਬਲੌਗ ਦੇ ਵਿੱਚ ਵੀ ਇੱਕ ਸੌ ਤੀਹ ਰੁਪਏ ਦੇ ਵਿੱਚ ਆਪਾਂ ਟਿਕਟ ਲੈ ਕੇ ਦਿੱਲੀ ਜਾ ਸਕਦੇ ਹਾਂ।
ਹਾਂ
ਹਾਂ, ਜਾ ਤਾਂ ਸਕਦੇ ਆ, ਆਪਾਂ ਥੋੜਾ ਜਿਹਾ ਖੱਜਲ ਹੋਣਾ ਪੈਂਦਾ ਵਾ। ਇਸ ਤੋਂ ਵਧੀਆ ਜੇ ਮੈਂ ਐਡਵਾਈਸ ਦੇਵਾਂ ਵੀ ਤੁਸੀਂ ਥੋੜੇ ਜਿਹੇ ਪੈਸੇ ਸੌ ਪੰਜਾਹ ਨੂੰ ਨਾ ਦੇਖਿਓ, ਪਰ ਤੁਹਾਨੂੰ ਸੀਟ ਮਿਲ ਸਕਦੀ ਆ, ਬੁਕਿੰਗ ਕਰਾ ਕੇ ਆਇਆ ਕਰੋ।
ਹੂੰ ਹੂੰ
ਤੇ ਜੇ ਇਕੱਲੇ ਬੰਦੇ ਨੇ ਆਉਣਾ, ਇਕੱਲੇ ਲਈ ਜਾਂ ਬਿਜ਼ਨਸ ਲਈ, ਉਹ ਆਰਾਮ ਨਾਲ ਆ ਸਕਦਾ ਇੱਕ ਸੌ ਤੀਹ ਰੁਪਏ ਦੇ ਵਿੱਚ।
ਹਾਂ ਦੇਖ ਜੱਸਾ ਦੇਖੋ ਗਰਮੀ ਗਰਮੀ ਹੋਇਆ ਪਿਆ ਵਾ।
ਹੋਰ ਕੀ ਯਾਰ, ਐ ਇਦੋਂ ਅੱਗੇ ਬੰਦ ਆ ਤਾਂ ਕਰਕੇ
ਹਾਂ, ਆ ਫੜੀ ਕਿਹਦਾ ਟੱਪਣਾ ਵਾ ਫੜੀ, ਇਹ ਇਹ ਟੱਪਣਾ ਨਾ।
ਲੈ ਭੈਣਾ ਇੱਧਰ ਨੂੰ ਕਰ।
ਲੈ ਵੀ ਜੱਸਿਆ, ਸੀਟ ਤਾਂ ਆਪਾਂ ਨੂੰ ਮਿਲ ਗਈ ਆ ਹੁਣ। ਆਇਆ ਨਾ ਲੁਧਿਆਣੇ ਤੋਂ ਬੈਠੇ ਆ, ਧੂਰੀ ਤੱਕ ਜਾਂਦੇ ਜਾਂਦੇ ਆਪਾਂ ਨੂੰ ਮਿਲ ਗਈ ਸੀਟ, ਤੇ ਸੀਟ ਉਹ ਡੱਬਾ ਹੋ ਗਿਆ ਅੱਧਾ ਖਾਲੀ। ਹੋਰ ਆਪਾਂ ਅੱਗੇ ਚੱਲਦੇ ਆ, ਦੇਖਦੇ ਆ ਅੱਗੇ ਹੋਰ ਕਿੰਨੇ ਕੁ ਇੱਥੋਂ ਭਾਈ ਸਫਰ ਮੁਸਾਫਰ ਜਾਂਦੇ ਨੇ। ਵੀ ਆਪਣੀ ਹੁਣ ਆਪਾਂ ਆਰਾਮ ਨਾਲ ਥੋੜੀ ਜਿਹੀ ਔਖਾਈ ਜ਼ਰੂਰ ਹੋਏ ਆ, ਔਖੇ ਜਿਹੇ ਹੋਏ ਆ, ਤੇ ਹੁਣ ਆਪਾਂ ਆਰਾਮ ਨਾਲ ਪਏ ਆ।
ਹੋਰ ਕੋਈ
ਹੁਣ ਤਾਂ ਆਏ ਆ ਵੀ ਸਲੀਪਰ ਤੇ ਹੀ ਪਏ ਆ ਆਪਾਂ। ਆ ਜੱਸਾ ਵੀਰ, ਕਿਵੇਂ ਜੱਸਿਆ?
ਵਧੀਆ ਬਾਈ ਵਧੀਆ।
ਕਿੰਨਾ ਕੁ ਔਖਾ ਹੋਇਆ? ਹਾਂ
ਥੋੜਾ ਮੋਟਾ ਤਾਂ ਔਖਾ ਹੋਇਆ, ਪਰ ਹੁਣ ਓਨਾ ਹੀ ਵਧੀਆ ਆਪਾਂ ਪਏ ਆ ਹਨਾ।
ਹਾਂ, ਆਰਾਮ ਨਾਲ ਪਏ ਆ। ਹਾਂ ਚਲੋ, ਬਾਕੀ ਪਹੁੰਚ ਕੇ ਕਰਦੇ ਆ ਆਪਾਂ ਜੀ ਗੱਲਬਾਤ।
ਹਾਂ
ਅੱਛਾ, ਬਾਹਰ ਖਿਆਲ ਰੱਖੀ, ਝਪਟ ਮਾਰ ਕੇ ਲੈ ਜਾਂਦੇ ਨੇ ਫੋਨ।
ਲੈ ਬਾਈ
ਉਹ ਖਿਆਲ ਰੱਖੀ, ਖਿਆਲ ਰੱਖੀ ਤੂੰ, ਝਪਟ ਮਾਰ ਕੇ ਲੈ ਜਾਂਦੇ ਨੇ ਇਹ। ਉਹ ਰੁਕ ਜਾ ਹਜੇ, ਸਦਰ ਬਾਜ਼ਾਰ ਰੁਕੂਗੀ। ਹਾਂ ਰੁਕੂਗੀ, ਰੁਕੂਗੀ, ਕੋਈ ਨਾ, ਆਪਾਂ ਨੂੰ ਛੱਡ ਕੇ ਜਾਊਗੀ ਐ ਨਹੀਂ, ਉਹ ਲਾ ਕੇ ਜਾਊ ਆਪਾਂ ਨੂੰ, ਲਾ ਕੇ ਜਾਊ।
ਜਲਦੀ ਬਾਹਲੀ ਆ ਮੈਂ। ਠੀਕ।
ਹਾਂ ਲੈ ਵੀ ਅਸੀਂ ਸਦਰ ਬਾਜ਼ਾਰ ਤੋਂ ਅੱਗੇ ਗਾਹਾਂ ਨਿਕਲਿਆ ਇਹ ਨਵੀਂ ਦਿੱਲੀ। ਨਵੀਂ ਦਿੱਲੀ ਉਤਰਨ ਲੱਗੇ ਆ। ਲਓ ਜੀ, ਹੁਣ ਆਪਾਂ ਪਹੁੰਚ ਗਏ ਆ ਨਵੀਂ ਦਿੱਲੀ। ਹੁਣ ਆਪਾਂ ਪਹੁੰਚਾਂਗੇ, ਜਾਵਾਂਗੇ ਚਾਂਦਨੀ ਚੌਂਕ ਤੇ ਸ਼ੀਸ਼ਗੰਜ ਗੁਰਦੁਆਰਾ ਸਾਹਿਬ 'ਚ ਅੱਜ ਆਪਾਂ ਉੱਥੇ ਰੁਕਾਂਗੇ। ਤੇ ਆਪਾਂ ਇੱਥੇ ਅੱਜ ਕਰਦੇ ਹਾਂ ਬਲੌਗ ਸਮਾਪਤੀ। ਤੇ ਤੁਹਾਨੂੰ ਇਹ ਸਫ਼ਰ ਦਿਖਾਇਆ ਸੀਗਾ ਇੱਕ ਸੌ ਤੀਹ ਦੇ ਵਿੱਚ ਲੁਧਿਆਣੇ ਤੋਂ ਕਿਵੇਂ ਆਪਾਂ ਚੱਲ ਕੇ ਦਿੱਲੀ ਆ ਸਕਦੇ ਹਾਂ।
हम तीन है
ਲਓ ਜੀ, ਰੇਲਵੇ ਸਟੇਸ਼ਨ ਤੋਂ ਆਪਾਂ ਆ ਗਏ ਹੁਣ ਆਪਾਂ ਬਾਹਰ ਤੇ ਅੱਜ ਦੀ ਆਪਾਂ ਸਮਾਪਤੀ ਕਰਦੇ ਹਾਂ ਬਲੌਗ ਦੀ, ਤੇ ਫਿਰ ਅਗਲਾ ਬਲੌਗ ਆਪਾਂ ਸਵੇਰੇ ਉੱਠ ਕੇ ਬਣਾਵਾਂਗੇ। ਤੇ ਜਦ ਤਾਈਂ ਸਾਨੂੰ ਦਵੋ ਆਗਿਆ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।